2002 ਚ ਜਦੋਂ ਮੈਂ ਐਜ ਕੌਂਸਲਰ ਇਸ ਇਲਾਕੇ 'ਚ ਬਣਿਆ ਸੀਗਾ ਤੇ ਉਦੋਂ ਵੀ ਸਾਰਿਆਂ ਨੇ ਰਲ ਮਿਲ ਕੇ ਇਸ ਇਲਾਕੇ ਦੀ ਡਿਵੈਲਪਮੈਂਟ ਕਰਾਈ ਸੀ ਆਪਾਂ ਸਾਰਿਆਂ ਨੇ। ਔਰ ਅੱਜ ਮੇਰਾ ਸੁਭਾਗਿਆ ਹੈ ਕਿ ਦੁਬਾਰਾ ਤੋਂ ਮੇਰੇ ਉੱਥੇ ਕੰਮ ਸਟਾਰਟ ਹੋਣ ਜਾ ਰਿਹਾ ਸੜਕਾਂ ਦਾ।
ਸਾਡੇ ਭਗਵਾਨ ਦਾਸ ਕਲੋਨੀ ਦੀਆਂ, ਨਿਊ ਅਮਨ ਨਗਰ ਦੀਆਂ, ਭੋਰਾ ਕਲੋਨੀ ਦੀਆਂ ਕੁਝ ਗਲੀਆਂ ਸਾਡੀਆਂ ਸੀਗੀਆਂ ਜਿਹੜੀਆਂ ਲਗਭਗ 20-20 ਸਾਲ ਪੁਰਾਣੀ। ਹੁਣ ਆਹ ਗਲੀ ਦਾ ਉਦਘਾਟਨ ਕੀਤਾ, ਲਗਭਗ 25 ਸਾਲ ਪਹਿਲੇ ਇਲਾਕਾ ਨਿਵਾਸੀ ਦੱਸਦੇ, ਅੱਜ ਇਹਦਾ ਅਸੀਂ ਸ਼ੁਭਾਰੰਭ ਕੀਤਾ।
ਮੇਰੀ ਇੱਕ ਸੋਚ ਹੁੰਦੀ ਹੈ ਕਿ ਜਦੋਂ ਕੋਈ ਕੰਮ ਕਰਾਉਣਾ ਹੈ, ਉਹ ਤਸੱਲੀ ਬਖਸ਼ ਹੋਣਾ ਚਾਹੀਦਾ ਹੈ। ਜਿਵੇਂ ਮਹੱਲੇ ਵਾਲੇ ਖੜੇ ਆ, ਮੈਂ ਮਹੱਲੇ ਨੂੰ ਕਹਿੰਦਾ ਵੀ ਤੁਸੀਂ ਕੋਲ ਖੜੇ ਕੇ ਕੰਮ ਕਰਾਓ। ਅਸੀਂ ਇਹਨੂੰ ਰੇਸ਼ੋ ਦੱਸ ਦੇਣੀ ਵੀ ਇਸ ਰੇਸ਼ੋ ਨਾਲ ਮਾਲ ਪੈਣਾ ਹੈ, ਜਿਸ ਰੇਸ਼ੋ ਨਾਲ ਅਸੀਂ ਠੇਕੇਦਾਰ ਨੂੰ ਪੈਸੇ ਦੇਣੇ ਆ।
ਜਿਹੜੀ ਵੀ ਅਸੀਂ ਜਿੱਥੇ ਵੀ ਡਿਵੈਲਪਮੈਂਟ ਕਰਾਉਂਦੇ ਹਾਂ, ਅਸੀਂ ਇਲਾਕਾ ਨਿਵਾਸੀਆਂ ਦੀ ਕਮੇਟੀ ਬਣਾਉਂਦੇ ਹਾਂ ਕਿ ਹੁਣ ਸੜਕ ਪੱਟੀ ਆ, ਇਹਦਾ ਵਾਟਰ ਸਪਲਾਈ, ਸੀਵਰੇਜ ਕਨੈਕਸ਼ਨ ਜੋ ਲੈਣਾ ਹੁਣੇ ਹੀ ਲੈ ਲਓ। ਔਰ then ਸਾਡੀ ਇੱਥੇ ਦੀ ਕਮੇਟੀ ਡਿਪਿਊਟ ਹੋਏਗੀ, ਉਹ ਕਮੇਟੀ ਦੀ ਆਬਜ਼ਰਵੇਸ਼ਨ ਦੇ ਵਿੱਚ ਸੜਕ ਬਣੇਗੀ।
ਸ਼ਾਇਦ ਮੇਰੀ 16 ਵਾਰਡ ਦੀ ਹੈ, ਮੈਂ ਕਦੀ ਵੀ ਅਜੇ ਤੱਕ ਪਿੱਕ ਚੂਜ਼ ਨਹੀਂ ਕੀਤਾ। ਮੇਰੇ 16 ਵਾਰਡ ਨੇ, ਚਾਹੇ ਮੇਰੇ ਕੌਂਸਲਰ ਨੇ, ਚਾਹੇ ਕਿਸੇ ਹੋਰ ਪਾਰਟੀ ਦੇ ਕੌਂਸਲਰ ਨੇ, ਮੈਂ ਡਿਵੈਲਪਮੈਂਟ 'ਚ ਕਦੇ ਵੀ ਕਸਰ ਨਹੀਂ ਛੱਡਦਾ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਹਲਕਾ ਉੱਤਰੀ ਦੇ ਵਿੱਚ ਲਗਾਤਾਰ ਜਿਹੜਾ ਵਿਕਾਸ ਚੱਲ ਰਿਹਾ ਹੈਗਾ, ਨਵੀਆਂ ਸੜਕਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈਗਾ, ਨਵੀਆਂ ਪਾਰਕਾਂ ਬਣਾਈਆਂ ਜਾ ਰਹੀਆਂ ਨੇ। ਚੌਧਰੀ ਮਦਨ ਲਾਲ ਬੱਗਾ ਜੀ ਮੇਰੇ ਨਾਲ ਮੌਜੂਦ ਹੈ ਔਰ ਦੱਸ ਦਈਏ ਕਿ ਇਹ ਵਾਰਡ ਜਿਹੜਾ ਹੈਗਾ, ਇਹ ਅਮਨ ਬੱਗਾ ਜੀ ਦਾ ਵਾਰਡ ਹੈ, 94 ਨੰਬਰ ਵਾਰਡ ਹੈ, ਜਿੱਥੇ ਅੱਜ ਨਵੀਆਂ ਸੜਕਾਂ ਦਾ ਜਿਹੜਾ ਹੈਗਾ ਨਿਰਮਾਣ ਕੀਤਾ ਜਾਣਾ। ਹਾਲਾਂਕਿ ਇਹ ਸੜਕਾਂ ਪਹਿਲਾਂ ਜਿਹੜੀਆਂ ਬਣੀਆਂ ਹੋਈਆਂ ਸੀਗੀਆਂ, ਲੇਕਿਨ ਹੁਣ ਦੁਬਾਰਾ ਤੋਂ ਇਹਨਾਂ ਨੂੰ ਬਣਾਇਆ ਜਾਏਗਾ, ਕਿਉਂਕਿ ਇਹਨਾਂ ਦੀ ਜਿਹੜੀ ਹੈ ਸਮੇਂ ਸੀਮਾ ਜਿਹੜੀ ਹੈ ਬਹੁਤ ਜ਼ਿਆਦਾ ਹੋ ਚੁੱਕੀ ਹੈ ਔਰ 20-20, 25-25 ਸਾਲ ਪਹਿਲਾਂ ਇਹ ਸੜਕਾਂ ਜਿਹੜੀਆਂ ਤਿਆਰ ਕੀਤੀਆਂ ਗਈਆਂ ਸੀ। ਔਰ ਦੂਸਰੀ ਸਭ ਤੋਂ ਬੜੀ ਸਮੱਸਿਆ ਸੀਗੀ, ਉਹ ਸੀਗੀ ਕਿ ਜਿਹਨੇ ਇੱਧਰ ਰੋਡ ਜਾਲੀਆਂ ਔਰ ਬਰਸਾਤੀ ਪਾਣੀ ਦੀ ਨਿਕਾਸੀ ਉਹ ਪ੍ਰੋਪਰ ਨਾ ਹੋਣ ਕਰਕੇ ਏਰੀਆ ਦੇ ਵਿੱਚ ਸਮੈਲ ਔਰ ਦਿੱਕਤ ਆ ਰਹੀ ਸੀਗੀ। ਹੁਣ ਉਸ ਦਾ ਵੀ ਧਿਆਨ ਰੱਖਿਆ ਜਾਏਗਾ। ਚੌਧਰੀ ਮਦਨ ਲਾਲ ਬੱਗਾ ਜੀ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੇ ਦਾ ਇਹ ਪ੍ਰੋਜੈਕਟ ਹੈ ਔਰ ਕਿਹੜੀ ਜਿਹੜੀ ਹੈ ਸੜਕ ਬਣਾਈ ਜਾਏਗੀ। ਬੱਗਾ ਜੀ, ਤੁਹਾਡੇ ਵੱਲੋਂ ਬਣਾਈ ਗਈ ਸੜਕ ਅੱਜ ਤੁਹਾਡੇ ਬੇਟੇ ਵੱਲੋਂ ਦੁਬਾਰਾ ਬਣਾਈ ਜਾਣੀ ਹੈ, ਉਹਦਾ ਉਦਘਾਟਨ ਅੱਜ ਕਰਨ ਪਹੁੰਚੇ ਹੋ ਤੁਸੀਂ।
ਦੇਖੋ, ਮੇਰੀ ਗੱਲ ਸੁਣੋ, ਅਸੀਂ ਖੁਸ਼ਕਿਸਮਤ ਹਾਂ ਕਿ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਹੋਇਆ। ਔਰ ਖਾਸ ਤੌਰ ਤੇ 2002 ਚ ਜਦੋਂ ਮੈਂ ਐਜ ਕੌਂਸਲਰ ਇਸ ਇਲਾਕੇ 'ਚ ਬਣਿਆ ਸੀਗਾ, ਉਦੋਂ ਵੀ ਅਰੋੜਾ ਜੀ ਔਰ ਸਾਰੀ ਟੀਮ ਸਾਡੇ ਨਾਲ ਸੀਗੀ ਤੇ ਉਦੋਂ ਵੀ ਸਾਰਿਆਂ ਨੇ ਰਲ ਮਿਲ ਕੇ ਇਸ ਇਲਾਕੇ ਦੀ ਡਿਵੈਲਪਮੈਂਟ ਕਰਾਈ ਸੀ ਆਪਾਂ ਸਾਰਿਆਂ ਨੇ। ਔਰ ਅੱਜ ਮੇਰਾ ਸੁਭਾਗਿਆ ਹੈ ਕਿ ਦੁਬਾਰਾ ਤੋਂ ਮੇਰੇ ਉੱਥੇ ਕੰਮ ਸਟਾਰਟ ਹੋਣ ਜਾ ਰਿਹਾ ਸੜਕਾਂ ਦਾ। ਔਰ ਇਹ
ਉਦੋਂ ਬੱਗਾ ਜੀ, ਕਿਹੜਾ ਮਟੀਰੀਅਲ ਪਾਇਆ ਸੀ ਜਿਹੜਾ ਇਹ ਕ੍ਰੇਨ ਨੇ ਵੀ ਨਹੀਂ ਤੋੜਿਆ ਹੈਗਾ? ਕੋਈ ਕਮਿਸ਼ਨ ਨਹੀਂ ਸੀ ਲਈ?
ਉਹਦੇ ਚੋਂ ਕੀ ਹੁੰਦਾ ਹੈ, ਬਿਲਕੁਲ ਤੁਹਾਡੀ ਗੱਲ ਵਾਜਬ ਹੈ। ਹੁੰਦਾ ਕੀ ਹੈ ਕਿ ਜਦੋਂ ਮਨ ਦੀ ਸੋਚ ਹੋਵੇ, ਕੰਮ ਕਰਨ ਦੀ ਨੀਅਤ ਸੱਚੀ ਹੋਵੇ, ਤੇ ਕੋਈ ਵੀ ਕੰਮ ਐਸਾ ਨਹੀਂ ਹੈ ਜਿਹੜਾ ਲੰਬਾ ਸਫ਼ਰ ਨਾ ਕਰੇ।
ਕਿਉਂਕਿ ਜਦੋਂ ਲੋਕਾਂ ਦੀ ਇੱਕ ਆਸ ਹੁੰਦੀ ਹੈ ਵੋਟ ਪਾਉਣ ਵੇਲੇ ਕਿ ਸਾਡੇ ਹਲਕੇ ਦੀ ਡਿਵੈਲਪਮੈਂਟ ਅੱਛੀ ਹੋਵੇ, ਤੇ ਨੈਚੁਰਲੀ ਜਦੋਂ ਉਹਨਾਂ ਦੀ ਗੱਲਾਂ ਤੇ ਕੰਮਾਂ ਤੇ ਖਰੇ ਉਤਰਾਂਗੇ, ਨੈਚੁਰਲੀ ਲੋਕ ਨਾਲ ਜੁੜਦੇ ਨੇ। ਪਰ ਕਿਤੇ ਨਾ ਕਿਤੇ ਮੇਰੀ ਇੱਕ ਸੋਚ ਹੁੰਦੀ ਹੈ ਕਿ ਜਦੋਂ ਕੋਈ ਕੰਮ ਕਰਾਉਣਾ ਹੈ, ਉਹ ਤਸੱਲੀ ਬਖਸ਼ ਹੋਣਾ ਚਾਹੀਦਾ ਹੈ। ਜਿਵੇਂ ਮਹੱਲੇ ਵਾਲੇ ਖੜੇ ਆ, ਮੈਂ ਮਹੱਲੇ ਨੂੰ ਕਹਿ ਦੇਣਾ ਵੀ ਤੁਸੀਂ ਕੋਲ ਖੜੇ ਕੇ ਕੰਮ ਕਰਾਓ। ਅਸੀਂ ਇਹਨੂੰ ਰੇਸ਼ੋ ਦੱਸ ਦੇਣੀ ਵੀ ਇਸ ਰੇਸ਼ੋ ਨਾਲ ਮਾਲ ਪੈਣਾ ਹੈ, ਜਿਸ ਰੇਸ਼ੋ ਨਾਲ ਅਸੀਂ ਠੇਕੇਦਾਰ ਨੂੰ ਪੈਸੇ ਦੇਣੇ ਆ। ਜੇ ਇੱਕ ਸੋਚ ਹੀ ਨਹੀਂ ਹੋਏਗੀ ਇਹੋ ਜੀ, ਤੇ ਨੈਚੁਰਲੀ ਵੀ ਠੇਕੇਦਾਰ ਨੇ ਤਾਂ ਕੰਮ ਕਰ ਕਰਕੇ ਚੱਲ ਜਾਣਾ ਹੈ, ਤੇ ਉਹਦੀ ਮਿਆਦ ਵੀ 2-3 ਸਾਲ ਹੋਣੀ ਹੈ। ਇਸ ਕਰਕੇ ਮਿਆਦ ਵੀ ਨਾਲ ਰੱਖੀ ਹੋਈ ਹੈ। ਮਿਆਦ ਦੇ ਵਿੱਚ ਵੀ ਸਾਨੂੰ ਇਹ ਹੈ ਕਿ ਬੜੇ ਆਰਾਮ ਨਾਲ ਇਹ, ਜਿਵੇਂ ਤੁਸੀਂ 23 ਸਾਲ ਦੀ ਗੱਲ ਕਰਦੇ ਹੋ, ਮਿਆਦ ਤਾਂ 10-12 ਸਾਲ ਦੀ ਹੋਏਗੀ। ਇਨਸਾਨ ਦੀ ਮਿਆਦ ਨਹੀਂ ਹੈ, ਪਰ ਸੜਕ ਦੀ ਮਿਆਦ ਹੈਗੀ ਹੈ। ਪਰ ਅੱਜ ਮੈਂ ਸ਼ੁਭਾਰੰਭ ਕੀਤਾ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਮਸ਼ੀਨ ਤੋਂ ਨਹੀਂ ਟੁੱਟਿਆ, ਪਰ ਕਿਤੇ ਨਾ ਕਿਤੇ ਅੱਛਾ ਕੰਮ ਕੀਤਾ ਹੈ, ਲੋਕ ਯਾਦ ਕਰਦੇ ਨੇ। ਜੇ ਅੱਛੇ ਕੰਮ ਨਾ ਕੀਤੇ ਹੁੰਦੇ, ਲੋਕ ਦੁਬਾਰਾ ਨੂੰ ਮੌਕਾ ਵੀ ਨਹੀਂ ਦਿੰਦੇ। ਇਹੀ ਗੱਲ ਨਾ, ਅੱਜ ਲੋਕੀ ਮੌਕਾ ਵੀ ਦੇ ਰਹੇ ਆ ਤੇ ਆਸ਼ੀਰਵਾਦ ਵੀ ਦੇ ਰਹੇ ਆ।
ਬਿਲਕੁਲ। ਅੱਛਾ, ਇਹ ਪ੍ਰੋਜੈਕਟ ਕਿੰਨੇ ਦਾ ਹੋਏਗਾ ਔਰ ਵਾਰਡ ਤੁਹਾਡੇ ਖੁਦ ਦੇ ਬੇਟੇ ਦਾ ਹੈਗਾ, ਇਹਦੇ 'ਚ ਕੁਝ ਖਾਸ ਇਨਾਇਤ ਰਹੇਗੀ?
ਨਹੀਂ, ਇਨਾਇਤ ਮੇਰੀ 16 ਵਾਰਡ ਦੀ ਹੈ। ਮੈਂ ਕਦੀ ਵੀ ਅਜੇ ਤੱਕ ਪਿਕ ਚੂਜ਼ ਨਹੀਂ ਕੀਤਾ। ਮੇਰੇ 16 ਵਾਰਡ ਨੇ, ਚਾਹੇ ਮੇਰੇ ਕੌਂਸਲਰ ਨੇ, ਚਾਹੇ ਕਿਸੇ ਹੋਰ ਪਾਰਟੀ ਦੇ ਕੌਂਸਲਰ ਨੇ, ਮੈਂ ਡਿਵੈਲਪਮੈਂਟ 'ਚ ਕਦੇ ਵੀ ਕਸਰ ਨਹੀਂ ਛੱਡਦਾ, ਕਿਉਂਕਿ ਮੇਰੀ ਇੱਕ ਸੋਚ ਬਣੀ ਹੋਈ ਹੈ। ਜੇ ਮੇਰੇ ਗੁਰੂ ਸੀ ਨਾ, ਮੈਨੂੰ ਇੱਕੋ ਗੱਲ ਕਹਿੰਦੇ ਹੁੰਦੇ ਸੀ, ਜਦੋਂ ਟਿਊਬਵੈੱਲ ਚੱਲਦਾ ਹੈ, ਜਦੋਂ ਟਿਊਬਵੈੱਲ ਚੱਲਦਾ ਹੈ, ਗਲੀ 'ਚ ਪਾਣੀ ਟਿਊਬਵੈੱਲ ਨੇ ਦੇਣਾ ਹੈ, ਤੇ ਉਹ ਕਦੀ ਨਹੀਂ ਪੁੱਛਦਾ ਵੀ ਇਹ ਘਰ ਕਾਂਗਰਸ ਵਾਲਾ ਕਿ ਬੀਜੇਪੀ ਵਾਲਾ ਹੈ। ਉਹ ਹਰ ਘਰ ਨੂੰ ਪਾਣੀ ਦਿੰਦਾ। ਮੇਰੇ ਵਾਸਤੇ ਸਾਰੇ ਇੱਕੋ ਜਿਹੇ ਨੇ। ਮੈਂ ਹਰ ਬੰਦੇ ਨੂੰ ਪਾਣੀ ਵੀ ਦੇਣਾ, ਹਰ ਬੰਦੇ ਨੂੰ ਲਾਈਟ ਵੀ ਅੱਛੀ ਦੇਣੀ ਹੈ, ਹਰ ਬੰਦੇ ਨੂੰ ਸੀਵਰ ਵੀ ਸਾਫ਼ ਸੁਥਰਾ ਦੇਣਾ ਹੈ ਤੇ ਇਸ ਨਾਲ ਸੜਕਾਂ ਵੀ ਵਧੀਆ ਦੇਣੀਆਂ ਨੇ। ਇਸ ਕਰਕੇ ਸਾਡਾ ਹੱਕ ਬਣਦਾ ਹੈ ਕਿ ਲੋਕਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਪੂਰਨ ਤੌਰ ਤੇ ਉਹਨਾਂ ਦੇ ਕੰਮ ਆਉਣ, ਤੇ ਅੱਜ ਹੋ ਵੀ ਰਿਹਾ। ਇਸ ਤਰ੍ਹਾਂ ਹੀ ਲੋਕਾਂ ਸਾਥ ਦੇ ਰਿਹਾ, ਲੋਕਾਂ ਦਾ ਪਿਆਰ ਮਿਲ ਰਿਹਾ। ਤੇ ਤੁਹਾਡਾ Ludhiana Live ਦਾ ਬਹੁਤ ਧੰਨਵਾਦ ਹੈ, ਜਿਹੜੀਆਂ ਇਸ ਲੋਕਾਂ ਦੀਆਂ ਮੁਸ਼ਕਲਾਂ ਨੇ ਸਾਡੇ ਤੱਕ ਪਹੁੰਚਾਉਂਦੇ ਹੋ, ਸਾਡੇ ਕੀਤੇ ਹੋਏ ਕੰਮ ਸਰਕਾਰ ਤੱਕ ਲੈ ਕੇ ਜਾਂਦੇ ਹੋ, ਲੋਕਾਂ ਤੱਕ ਲੈ ਕੇ ਜਾਂਦੇ ਹੋ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ।
ਇੱਕ ਦਿੱਕਤ ਜਿਹੜੀ ਮੁਹੱਲਾ ਨਿਵਾਸੀ ਦੱਸ ਰਹੇ ਹੈ, ਰੋਡ ਜਾਲੀਆਂ, ਕਿਉਂਕਿ ਬਰਸਾਤੀ ਪਾਣੀ ਆਬਾਦੀ ਵੱਧ ਗਈ ਹੈ ਬਹੁਤ ਜ਼ਿਆਦਾ, ਹੈ ਨਾ, ਹੋ ਗਿਆ, ਉਹਦੇ ਕਰਕੇ ਰੋਡ ਜਾਲੀਆਂ ਦੀ ਕਹਿੰਦੇ ਬਲੋਕੇਜ ਹੁੰਦੀ ਹੈ, ਉਹ ਠੀਕ ਹੁੰਦੀ ਹੈ, ਲੇਕਿਨ ਇਹਦਾ ਹੱਲ ਜ਼ਰੂਰੀ ਪੱਕਾ ਚਾਹੀਦਾ।
ਨਹੀਂ ਨਹੀਂ, ਐਕਚੁਅਲੀ ਸਾਡੀਆਂ ਟੀਮਾਂ ਹੈਗੀਆਂ ਨੇ ਰੋਡ ਜਾਲੀਆਂ ਖੋਲ੍ਹਣ ਵਾਲੀਆਂ, ਪਰ ਅਸੀਂ ਹੁਣ ਪੱਟਾਂਗੇ ਸੜਕ, ਇਹਦੀਆਂ ਸਾਰੀਆਂ ਰੋਡ ਜਾਲੀਆਂ ਨਵੇਂ ਸਿਰੇ ਤੋਂ ਪਾ ਦਿਆਂਗੇ। ਜਿੱਥੇ ਇੱਥੇ ਬੰਦ ਹੋਣਗੀਆਂ, ਜਿਹੜੀਆਂ ਆਲਰੇਡੀ ਚੱਲ ਰਹੀਆਂ ਨੇ ਉਹ ਤਾਂ ਚਲੋ ਚੱਲ ਰਹੀਆਂ ਨੇ, ਜਿੱਥੇ ਕੋਈ ਨਵੀਆਂ ਪਾਣੀਆਂ, ਜੇ ਟੋਟਲ ਜੇ ਸਾਰੀਆਂ ਹੀ ਪਾਣੀਆਂ ਪੈਣਗੀਆਂ, ਸਾਰੀਆਂ ਹੀ ਪਾ ਦਿਆਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਪਰ ਸਾਡੀ ਇੱਕ ਟੀਮ ਬਣੀ ਹੋਈ ਹੈ ਜਿਹੜੀ ਹਰ ਮਹੀਨੇ ਇਸ ਨੂੰ ਚੈੱਕ ਵੀ ਕਰਦੀ ਹੈ। ਪਰ ਕਿਤੇ ਨਾ ਕਿਤੇ ਹੁੰਦਾ ਹੈ ਕਿ ਕੁਝ ਸਾਡੀ ਵੀ ਅਣਗਹਿਲੀ ਹੈ ਕਿ ਮੈਂ ਤਾਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਰਿਕੁਐਸਟ ਵੀ ਕਰੂੰਗਾ ਕਿ ਜਦੋਂ ਆਪਾਂ ਝਾੜੂ ਮਾਰਦੇ ਹਾਂ ਘਰ ਦਾ, ਉਹ ਝਾੜੂ ਮਾਰ ਕੇ ਸਾਨੂੰ ਕੂੜੇ ਨੂੰ ਇੱਕ ਸਾਈਡ ਤੇ ਰੱਖ ਦੇਣਾ ਚਾਹੀਦਾ ਹੈ। ਝਾੜੂ ਮਾਰ ਕੇ ਸੜਕ ਤੇ ਨਹੀਂ ਲੈ ਕੇ ਜਾਣਾ ਚਾਹੀਦਾ, ਕਿਉਂਕਿ ਸੜਕ ਤੇ ਜਦੋਂ ਜਾਏਗਾ, ਪਾਣੀ ਡੁੱਲੇਗਾ, ਉਹ ਰੋੜ ਕੇ ਕੂੜਾ ਜਿਹੜਾ ਲਾਈਨ 'ਚ ਜਾਏਗਾ, ਉਹ ਰੋਡ ਜਾਲੀ ਬੰਦ ਹੋਏਗੀ। ਇਸ ਕਰਕੇ ਸਾਨੂੰ ਇੱਕ ਸੋਚ ਬਣਾਉਣੀ ਚਾਹੀਦੀ ਹੈ ਕਿ ਜਦੋਂ ਘਰ ਦਾ ਕੂੜਾ ਕੱਢਣਾ ਹੈ, ਝਾੜੂ ਮਾਰਨਾ ਹੈ, ਉਹਨੂੰ ਇੱਕ ਅਖਬਾਰ ਕੱਪੜੇ 'ਚ ਪਾ ਦਿਓ, ਅਖਬਾਰ 'ਚ ਪਾ ਦਿਓ ਜਾਂ ਕਿਸੇ ਡਸਟਬਿਨ 'ਚ ਪਾ ਦਿਓ, ਜਿਹਦੇ ਨਾਲ ਉਹ ਇੱਕ ਸਾਈਡ ਤੇ ਹੋ ਜਾਵੇ। ਇਹ ਨਾ ਕਿ ਰੁੜ ਕੇ ਪਾਣੀ ਦਾ ਸੀਵਰ 'ਚ ਜਾਵੇ, ਸੀਵਰ ਫਿਰ ਉਸ ਨੈਚੁਰਲੀ ਫਿਰ ਜਾਮ ਹੋਣਾ ਹੀ ਹੈ।
ਅੱਛਾ, ਮੈਂ ਤੁਹਾਡਾ ਇੱਕ ਬਿਆਨ ਵੀ ਸੁਣਿਆ ਸੀਗਾ, ਤੁਸੀਂ ਕਿਹਾ ਸੀਗਾ ਕਿ ਇਹ ਸੜਕਾਂ ਤੁਹਾਡੀਆਂ ਲਈ ਨੇ, ਤੁਹਾਡੇ ਲਈ ਹੀ ਬਣਾਈਆਂ ਗਈਆਂ ਨੇ, ਇਹਦਾ ਖਿਆਲ ਹੁਣ ਤੁਸੀਂ ਰੱਖਣਾ ਹੈ। ਇੱਥੇ ਵੀ ਉਹੀ ਅਪੀਲ ਕੀਤੀ ਹੈ ਕਿ ਪਹਿਲਾਂ ਆਪਣਾ ਸੀਵਰੇਜ ਦਾ, ਆਪਣਾ ਵਾਟਰ ਸਪਲਾਈ ਦਾ ਕਨੈਕਸ਼ਨ ਲੈ ਲਓ।
ਨਹੀਂ, ਦੇਖੋ ਮੇਰੀ ਗੱਲ ਸੁਣੋ, ਮੈਂ ਮੈਂ ਤਾਂ ਹੁਣ ਥੋੜੀ ਸੜਕ ਪੱਟਣ ਲੱਗੇ ਆ।
ਬਾਅਦ ਚ ਪੱਟ ਪਟਈਆ ਨਾ ਹੋਵੇ।
ਸੜਕ ਪੱਟੀ ਜਾਏਗੀ, ਜਿਹਦਾ ਕੋਈ ਕਨੈਕਸ਼ਨ ਪੁਰਾਣਾ ਹੈ, ਲੀਕੇਜ ਹੈ, ਉਹਨੂੰ ਚੇਂਜ ਕਰ ਲੈਣ। ਜਿੱਥੇ ਕੋਈ ਸੀਵਰ ਦੀ ਪ੍ਰੋਬਲਮ ਹੈ, ਉਹਨੂੰ ਠੀਕ ਕਰ ਲੈਣ। ਜੇ ਕੋਈ ਸਾਡੇ ਕਰਨ ਵਾਲਾ ਹੋਏ ਤਾਂ ਅਸੀਂ ਕਰ ਦਿਆਂਗੇ, ਕਿਉਂਕਿ ਜਦੋਂ ਸੜਕ ਬਣ ਜਾਂਦੀ ਹੈ, ਉਹਨੂੰ ਪੱਟਾਂਗੇ ਨਾ, ਨੈਚੁਰਲੀ ਉਹ ਫਿਰ ਸੜਕ ਦੀ ਕੰਡੀਸ਼ਨ ਖਤਮ ਹੋ ਜਾਂਦੀ ਹੈ। ਇਸ ਕਰਕੇ ਮੇਰੀ ਤਾਂ ਇਹੀ ਅਪੀਲ ਹੈ, ਸਾਰੇ ਸੁਣ ਰਹੇ ਆ, ਸਾਰਿਆਂ ਨੂੰ ਅਪੀਲ ਵੀ ਹੈ ਕਿ ਤੁਸੀਂ ਆਪਣੇ ਆਪਣੇ ਕਨੈਕਸ਼ਨ ਚੈੱਕ ਕਰਾ ਲਓ। ਜਿੱਥੇ ਜਿੱਥੇ ਕੋਈ ਕਨੈਕਸ਼ਨ ਚੈੱਕ ਹੋਣ ਵਾਲਾ, ਜੇ ਕਿਤੇ ਤੇ ਪਾਣੀ ਦੀ ਲਾਈਨ 'ਚ ਦਿੱਕਤ ਹੈਗੀ, ਉਹ ਠੀਕ ਕਰਾ ਲਓ।
ਠੀਕ, ਬਹੁਤ ਬਹੁਤ ਸ਼ੁਕਰੀਆ। ਔਰ ਚੌਧਰੀ ਮਦਨ ਲਾਲ ਬੱਗਾ ਜੀ ਨੇ ਇੱਥੇ ਉਦਘਾਟਨ ਜਿਹੜਾ ਕੀਤਾ ਔਰ ਖਾਸ ਕਰਕੇ ਇਹਨਾਂ ਵੱਲੋਂ ਹੀ ਇਹ ਸੜਕ ਬਣਾਈ ਗਈ ਸੀ। ਕਿੰਨੇ ਦੇਰ ਪਹਿਲਾਂ ਬਣੀ ਸੀ ਇਹ ਰੋਡ?
ਇਹ ਤਕਰੀਬਨ 25 ਸਾਲ ਪਹਿਲਾਂ ਇਹ ਸੜਕ ਜਿਹੜੀ ਸੀ, ਇਹ ਵਾਲੀ ਸੜਕ ਬਣੀ ਸੀ ਔਰ
ਇੱਕ ਪੀੜ੍ਹੀ ਨੇ ਬਣਾਈ, ਦੂਜੀ ਪੀੜ੍ਹੀ ਨੇ ਹੁਣ ਜਿਹੜੀ ਆ ਦੂਜਾ ਉਦਘਾਟਨ ਕਰਵਾਇਆ।
ਸਾਨੂੰ ਬੜਾ ਮਾਣ ਹੈ ਇਸ ਗੱਲ ਤੇ ਕਿ ਸਾਡੇ ਬੱਗਾ ਜੀ ਅੱਜ ਪਿਛਲੇ ਹਫਤੇ ਹੀ ਇਹ ਮੀਟਿੰਗ ਹੋਈ ਸੀ ਔਰ ਸਾਨੂੰ ਉਮੀਦ ਨਹੀਂ ਸੀ ਕਿ ਇੰਨੀ ਜਲਦੀ 4-5 ਦਿਨਾਂ ਦੇ ਬਾਅਦ ਹੀ ਇਹਦਾ ਕੰਮ ਉਦਘਾਟਨ ਵੀ ਹੋ ਜਾਏਗਾ ਤੇ ਸ਼ੁਰੂ ਵੀ ਹੋ ਜਾਏਗੀ।
ਮਹੱਲੇ ਵਾਲੇ ਖੁਸ਼ ਆ?
ਬੜੀ ਖੁਸ਼ੀ ਹੋ ਰਹੀ ਹੈ ਕਿ ਜਦੋਂ ਇਦਾਂ ਦੇ ਕੰਮ ਹੁੰਦੇ ਆ ਔਰ ਬੜੀ ਜਲਦੀ ਕੰਮ ਹੁੰਦੇ ਆ ਤਾਂ ਬੜਾ ਮਨ ਖੁਸ਼ ਹੁੰਦਾ।
ਅੱਛਾ, ਨਿਰਮਾਣ ਤਾਂ ਆਪਾਂ ਗੱਲ ਕਰਦੇ ਹੀ ਆ, ਕਿਸ ਤਰ੍ਹਾਂ ਦੇ ਨਿਰਮਾਣ ਦੀ ਡਿਮਾਂਡ ਕੀਤੀ ਮਹੱਲੇ ਵਾਲਿਆਂ ਨੇ, ਕਿਉਂਕਿ ਸੜਕਾਂ ਬਹੁਤ ਪਹਿਲਾਂ ਦੀਆਂ ਬਣੀਆਂ ਹੋਈਆਂ ਨੇ ਤੇ ਹੁਣ ਇਹਦਾ ਨਿਰਮਾਣ ਕਿੱਥੇ ਤੱਕ ਕਰਵਾਉਣਾ ਹੈ?
ਮਦਨ ਲਾਲ ਬੱਗਾ ਜੀ ਦਾ ਔਰ ਅਮਨ ਬੱਗਾ ਜੀ ਦਾ ਕੰਮ ਕਰਨ ਦਾ ਸਟਾਈਲ ਇੱਕ ਬੜਾ ਡਿਫਰੈਂਟ ਹੈ। ਪਬਲਿਕ ਪਾਰਟਿਸਿਪੇਸ਼ਨ ਜਿਹੜੀ ਹੈ, ਉਹ ਇੱਕ ਬੜਾ ਇੰਪੋਰਟੈਂਟ ਸਬਜੈਕਟ ਹੈ। ਬੱਗਾ ਜੀ ਵੱਲੋਂ ਹਾਂ, ਬੱਗਾ ਜੀ ਵੱਲੋਂ ਹਮੇਸ਼ਾ ਜਿਹੜਾ ਕੰਮ ਕਰਵਾਇਆ ਜਾਂਦਾ ਹੈ, ਉਹਦੇ ਵਿੱਚ ਸਾਰੇ ਮੁਹੱਲੇ ਵਾਸੀਆਂ ਦੀ ਇੱਕ ਪਾਰਟਿਸਿਪੇਸ਼ਨ ਹੁੰਦੀ ਹੈ।
ਅਸਲੀ ਲੋਕਤੰਤਰ ਉਹੀ ਹੈ।
ਪਹਿਲਾਂ ਇੱਕ ਮੀਟਿੰਗ ਕੀਤੀ ਜਾਂਦੀ ਹੈ, ਉਸ ਮੀਟਿੰਗ ਦੇ ਵਿੱਚ ਡਿਸਾਈਡ ਕੀਤਾ ਜਾਂਦਾ ਵੀ ਕਿਹਦੀ ਕਿਹਦੀ ਜੋ ਰਿਕੁਆਇਰਮੈਂਟ ਹੈ, ਉਹ ਨੋਟ ਕੀਤੀ ਜਾਂਦੀ ਹੈ। ਉਹ ਰਿਕੁਆਇਰਮੈਂਟ ਨੂੰ ਦੇਖ ਕੇ, ਤਾਂ ਕਿ ਕੋਈ ਪਬਲਿਕ ਮਨੀ ਵੇਸਟ ਵੀ ਨਾ ਹੋਵੇ ਔਰ ਜਿੱਥੇ ਕੋਈ ਰਿਕੁਆਇਰਮੈਂਟ ਹੈਗੀ ਹੈ, ਉਹਨੂੰ ਵੀ ਅੱਛੀ ਤਰੀਕੇ ਦੇ ਨਾਲ, ਤਾਂ ਕਿ ਪਬਲਿਕ ਨੂੰ ਕੋਈ ਵੀ ਅਸੁਵਿਧਾ ਨਾ ਹੋਵੇ, ਉਹਨੂੰ ਜਿਹੜਾ ਮੀਟ ਕੀਤਾ ਜਾਏ। ਅੱਜ ਤੁਸੀਂ ਇਹ ਦੇਖੋ ਕਿ ਜਿਹੜੀ ਸੜਕ ਦੀ ਗੱਲ ਅਸੀਂ ਸਾਰੇ ਕਰ ਰਹੇ ਹਾਂ, ਸੜਕ ਜਿਹੜਾ ਹੈ ਮਟੀਰੀਅਲ ਹੈ, ਇਹਨਾਂ ਨੇ ਇੱਕ ਓਪਨ ਪਲੇਟਫਾਰਮ, ਟਰਾਂਸਪੇਰੈਂਸੀ, ਬਈ ਇੰਨਾ ਮਟੀਰੀਅਲ ਇਹ ਲੱਗੇਗਾ ਔਰ ਮਹੱਲੇ ਵਾਲੇ ਜਿਹੜੇ ਹੈਗੇ ਨੇ, ਉਹਨਾਂ ਦੀਆਂ ਕਮੇਟੀਆਂ ਬਣਾ ਕੇ ਇਹ ਚੀਜ਼ ਜਿਹੜੀ ਹੈ ਉਹਦੀ ਮੋਨੀਟਰਿੰਗ ਕੀਤੀ ਜਾਏਗੀ। ਅੱਜ ਜਦੋਂ ਕੋਈ ਵੀ ਅਸੀਂ ਕੰਮ ਕਰਦੇ ਹਾਂ, ਜੇ ਉਹਦੀ ਮੋਨੀਟਰਿੰਗ ਨਹੀਂ ਹੁੰਦੀ, ਜੇ ਪ੍ਰੋਪਰ ਸਿਸਟਮ ਨਹੀਂ ਹੁੰਦਾ, that is the wastage of public money.
ਅੱਛਾ, ਮਹੱਲੇ ਵਾਲੇ ਵੀ ਸਾਥ ਦੇਣਗੇ, ਇਹ ਨਾ ਹੋਵੇ ਵੀ ਸੜਕ ਬਣ ਗਈ, ਬਾਅਦ ਚ ਪੱਟ ਪਟਈਆ ਕਰਦੇ ਫਿਰ।
ਮਹੱਲੇ ਵਾਲੇ ਪੂਰਾ ਸਾਥ ਦੇਣਗੇ ਔਰ ਮਹੱਲੇ ਵਾਲੇ ਸਾਰਿਆਂ ਨੂੰ ਘਰ ਘਰ ਜਾ ਕੇ ਅਪੀਲ ਕਰਨਗੇ ਬਈ ਇਹ ਜਿਹੜਾ ਜੋ ਵੀ ਕੰਮ ਹੈ, ਉਹ ਤੁਸੀਂ ਪਹਿਲਾਂ ਕੋਈ ਵੀ ਜਿਹੜਾ ਹੈ ਕਨੈਕਸ਼ਨ ਲੈਣਾ, ਉਹ ਲੈ ਲਓ ਔਰ ਮਹੱਲੇ ਵਾਲੇ ਇਸ ਚੀਜ਼ ਨੂੰ ਇਨਸ਼ੋਰ ਕਰਨਗੇ।
ਡਿਮਾਂਡ ਹੈ ਕੋਈ ਸੀਵਰੇਜ ਜਾਲੀ ਦੀ ਜਾਂ ਸੀਵਰੇਜ ਦੀ?
ਸਾਡੇ ਜਦੋਂ ਵੀ ਇੱਕ ਟੀਮ ਹੈ, ਜਦੋਂ ਵੀ ਇੱਥੇ ਸਾਡੀਆਂ ਜਾਲੀਆਂ ਦੀ ਅਸੀਂ ਫੋਨ ਕਰਦੇ ਹਾਂ ਵੀ ਸਾਡੀ ਜਾਲੀ ਨੂੰ ਕੋਈ ਬੰਦ ਹੈ ਜਾਂ ਕੋਈ ਦਿੱਕਤ ਹੈ, ਵਿਦਇਨ ਜੋ ਹੈ 4 ਆਵਰਸ ਉਹ ਜਿਹੜੀ ਹੈ ਪ੍ਰੋਬਲਮ ਰਿਜ਼ੋਲਵ ਹੋ ਜਾਂਦੀ।
ਪ੍ਰੋਬਲਮ ਸੋਲਵ ਹੋ ਜਾਂਦੀਆਂ ਨੇ। ਜੀ, ਕੋਈ ਡਿਮਾਂਡ ਸੀਗੀ ਬੱਗਾ ਜੀ ਕੋਲ ਲੈ ਕੇ ਸਪੈਸ਼ਲ ਗਏ ਕਿ ਜਾਂ ਸੜਕ ਦੀ ਮਿਆਦ ਖਤਮ ਹੋ ਗਈ, ਇਸ ਲਈ ਤੁਸੀਂ ਇਹ ਅਪੀਲ ਕੀਤੀ ਕਿ ਇਹ ਸੜਕਾਂ ਬਣਾਉਣੀਆਂ ਜਾਣੀਆਂ ਚਾਹੀਦੀਆਂ?
ਮਦਨ ਲਾਲ ਬੱਗਾ ਜੀ ਜਿਸ ਰੋਡ ਤੋਂ ਨਿਕਲ ਜਾਂਦੇ ਆ ਨਾ, ਅਗਰ ਉੱਥੇ ਇੱਕ ਵੀ ਖੱਡਾ ਆਂਦਾ ਹੈ ਨਾ, ਤਾਂ ਉਸ ਦੇ ਉੱਤੇ ਜਾ ਕੇ ਵਿਚਾਰ ਕਰਦੇ ਨੇ।
ਕਿ ਇਸ ਗਲੀ ਦੇ ਵਿੱਚ ਆਹ ਪ੍ਰੋਬਲਮ ਆ ਰਹੀ ਹੈ ਔਰ ਸਾਨੂੰ ਜਲਦੀ ਤੋਂ ਜਲਦੀ ਉਹ ਪ੍ਰੋਬਲਮ ਸੋਲਵ ਕਰਨੀ ਚਾਹੀਦੀ ਹੈ। ਲੇਕਿਨ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ, ਲੇਕਿਨ ਇਹ ਖੁਦ ਸੋਚਦੇ ਨੇ ਕਿ ਮੈਂ ਆਪਣੇ ਏਰੀਏ ਨੂੰ ਕਿਸ ਢੰਗ ਨਾਲ ਰੱਖਣਾ ਔਰ ਹਰ ਵਿਅਕਤੀ ਦੀ ਮਤਲਬ ਜੋ ਅੰਦਰ ਦੀ तमन्ना होती है, मैं कहती हूँ उसको सबसे पहले ये जान लेते हैं कि यहाँ पर ये प्रॉब्लम है।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਵਾਰਡ ਨੰਬਰ 94 ਦੇ ਕਾਉਂਸਲਰ ਅਮਨ ਬੱਗਾ ਜੀ ਮੇਰੇ ਨਾਲ ਮੌਜੂਦ ਹੈ। ਅਮਨ ਜੀ, ਬਹੁਤ ਜ਼ਿਆਦਾ ਜ਼ਰੂਰਤ ਸਮਝੀ ਜਾ ਰਹੀ ਸੀਗੀ, ਖਾਸ ਕਰਕੇ 94 ਨੰਬਰ ਵਾਰਡ ਦੇ ਵਿੱਚ ਸੜਕਾਂ ਨੂੰ ਲੈ ਕੇ, ਕਿਉਂਕਿ ਤੁਹਾਡੇ ਹੀ ਫਾਦਰ ਸਾਹਿਬ ਵੱਲੋਂ ਜਦੋਂ ਉਹ ਕਾਉਂਸਲਰ ਸੀਗੇ ਉਦੋਂ ਨਿਰਮਾਣ ਹੋਇਆ ਸੀ ਇਹਨਾਂ ਸੜਕਾਂ ਦਾ।
ਬਿਲਕੁਲ, ਸਭ ਤੋਂ ਪਹਿਲੇ ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡੀ ਮੈਨੇਜਮੈਂਟ ਦਾ। ਬਿਲਕੁਲ, ਅੱਜ ਹਲਕਾ ਉੱਤਰੀ ਦੇ ਤੁਸੀਂ ਦੇਖ ਰਹੇ ਹੋ, ਨਿਰੰਤਰ ਪਿਛਲੇ 4 ਸਾਲ ਤੋਂ ਨਿਰੰਤਰ ਡਿਵੈਲਪਮੈਂਟ ਦੀ ਗਤੀ ਪਬਲਿਕ ਦੇ ਆਸ਼ੀਰਵਾਦ ਨਾਲ ਚੱਲ ਰਹੀ ਹੈ। ਔਰ ਮੈਂ ਸਭ ਤੋਂ ਪਹਿਲੇ ਧੰਨਵਾਦ ਕਰਦਾ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਾਡੇ ਹਲਕੇ ਤੋਂ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਸਾਡੇ 16 ਵਾਰਡਾਂ ਦੇ ਵਿੱਚ ਡਿਵੈਲਪਮੈਂਟ ਚੱਲ ਰਹੀ ਹੈ, ਜਿਹਦੀ ਲੜੀ ਵਜੋਂ ਅੱਜ ਮੇਰੇ ਖੁਦ ਦੇ ਵਾਰਡ, ਜਿਹਦੇ ਵਿੱਚ ਮੈਨੂੰ ਲਗਭਗ 1 ਸਾਲ ਪਹਿਲੇ ਇਲਾਕਾ ਨਿਵਾਸੀਆਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਸੀ ਇਸ ਵਾਰਡ ਦੇ ਐਜ਼ ਏ ਸੇਵਾਦਾਰ, ਔਰ ਅੱਜ ਉਹ ਲੜੀ ਵਜੋਂ ਸਾਡੇ ਭਗਵਾਨ ਦਾਸ ਕਲੋਨੀ ਦੀਆਂ, ਨਿਊ ਅਮਨ ਨਗਰ ਦੀਆਂ, ਭੋਰਾ ਕਲੋਨੀ ਦੀਆਂ ਕੁਝ ਗਲੀਆਂ ਜਿਹੜੀਆਂ ਸੀਗੀਆਂ, ਜਿਹੜੀਆਂ ਲਗਭਗ 20-20 ਸਾਲ ਪੁਰਾਣੀ, ਹੁਣ ਆਹ ਗਲੀ ਦਾ ਉਦਘਾਟਨ ਕੀਤਾ, ਲਗਭਗ 25 ਸਾਲ ਪਹਿਲੇ ਇਲਾਕਾ ਨਿਵਾਸੀ ਦੱਸ ਰਹੇ, ਅੱਜ ਇਹਦਾ ਅਸੀਂ ਸ਼ੁਭਾਰੰਭ ਕੀਤਾ। ਔਰ ਮੈਂ ਤੁਹਾਡੇ ਮਾਧਿਅਮ ਤੋਂ ਬਹੁਤ ਬਹੁਤ ਵਧਾਈ ਦਿੰਦਾ ਇਲਾਕਾ ਨਿਵਾਸੀਆਂ ਨੂੰ।
ਅੱਛਾ, ਇੱਕ ਚੀਜ਼ ਜਿਹੜੀ ਇੱਥੇ ਦੇਖ ਰਿਹਾ ਕਿ ਰੋਡ ਜਾਲੀਆਂ ਦੀ ਵੀ ਮਹੱਲਾ ਨਿਵਾਸੀ ਗੱਲ ਕਰ ਰਹੇ ਸੀ ਕਿ ਰੁਕ ਜਾਂਦੀਆਂ ਨੇ, ਬਲੌਕ ਹੋ ਜਾਂਦੀਆਂ ਨੇ, ਬਾਰ-ਬਾਰ ਖੋਲ੍ਹਣੀਆਂ ਪੈਂਦੀਆਂ ਨੇ, ਇਹਦਾ ਵੀ ਪੱਕਾ ਹੱਲ ਹੋਏਗਾ?
ਬਿਲਕੁਲ, ਡੈਫੀਨੇਟਲੀ ਹੋਏਗਾ ਜੀ। ਇਹ ਮੈਂ ਇੱਥੇ ਦੀ ਸਕਰੂਟਨੀ ਕਮੇਟੀ ਬਣਾ ਦੂੰਗਾ ਪੰਜ ਮੈਂਬਰੀ। ਜਿਹੜੀ ਵੀ ਅਸੀਂ ਜਿੱਥੇ ਵੀ ਡਿਵੈਲਪਮੈਂਟ ਕਰਾਉਂਦੇ ਹਾਂ, ਅਸੀਂ ਇਲਾਕਾ ਨਿਵਾਸੀਆਂ ਦੀ ਕਮੇਟੀ ਬਣਾਉਂਦੇ ਹਾਂ ਕਿ ਹੁਣ ਸੜਕ ਪੱਟੀ ਆ, ਇਹਦਾ ਵਾਟਰ ਸਪਲਾਈ, ਸੀਵਰੇਜ ਕਨੈਕਸ਼ਨ ਜੋ ਲੈਣਾ ਹੁਣੇ ਹੀ ਲੈ ਲਓ। ਔਰ then ਸਾਡੀ ਇੱਥੇ ਦੀ ਕਮੇਟੀ ਡਿਪਿਊਟ ਹੋਏਗੀ, ਉਹ ਕਮੇਟੀ ਦੀ ਆਬਜ਼ਰਵੇਸ਼ਨ ਦੇ ਵਿੱਚ ਸੜਕ ਬਣੇਗੀ। ਕਿੱਥੇ ਵੀ ਸੜਕ ਬਣੇਗੀ, ਜਦ ਤੱਕ ਸਾਡੇ ਇਲਾਕਾ ਨਿਵਾਸੀ ਉੱਥੇ ਐਗਰੀ ਕਰਨਗੇ ਕਿ ਬਿਲਕੁਲ ਸਾਡੀ ਤਸੱਲੀ ਹੈ, ਉਸ ਤੋਂ ਬਾਅਦ ਹੀ ਅਗਲਾ ਕੰਮ ਚੱਲੇਗਾ। ਜਿੱਥੇ ਰੋਡ ਜਾਲੀਆਂ ਕਹਿਣਗੇ, ਜਿੱਥੇ ਜਿੱਦਾਂ ਵੀ ਕਹਿਣਗੇ ਇਲਾਕਾ ਨਿਵਾਸੀ, ਉਦਾਂ ਹੀ ਕੰਮ ਹੋਏਗਾ।
ਟੋਟਲ ਕਿੰਨੇ ਦਾ ਪ੍ਰੋਜੈਕਟ ਹੈਗਾ ਔਰ ਕਿਹੜੀ ਰੋਡ ਬਣੀ?
ਇਹ ਲਗਭਗ 90 ਲੱਖ ਦਾ ਪ੍ਰੋਜੈਕਟ ਹੈ। ਇਹਦੇ ਵਿੱਚ ਤਕਰੀਬਨ ਆਲਮੋਸਟ 15 ਤੋਂ 20 ਗਲੀਆਂ ਹੈਗੀਆਂ। ਕੁਝ ਗਲੀਆਂ ਤਾਂ ਬਹੁਤ ਪੁਰਾਣੀਆਂ, ਉਹ ਅਸੀਂ ਅੱਜ ਆਈਡੈਂਟੀਫਾਈ ਕਰਕੇ ਬਣਾ ਦੇਣੀਆਂ। ਕੁਝ ਗਲੀਆਂ ਹੈਗੀਆਂ, ਜਿੱਦਾਂ ਮੁਹੱਲੇ ਵਾਲੇ ਕਹਿਣਗੇ, ਉਹ ਸਾਰੀਆਂ ਗਲੀਆਂ ਅਸੀਂ ਇਹਦੇ ਵਿੱਚ ਬਣਾ ਦੇਣੀਆਂ।
ਸਾਂਭ ਸੰਭਾਲ ਹੋਏਗੀ, ਕਿਉਂਕਿ ਬਾਅਦ ਦੇ ਵਿੱਚ ਜਿਹੜਾ ਤੋੜ ਤੜਈਆ ਹੁੰਦਾ ਉਹ ਨੁਕਸਾਨ ਕਰਦਾ।
ਬਿਲਕੁਲ ਬਿਲਕੁਲ, ਮੈਂ ਤੁਹਾਡੇ ਮਾਧਿਅਮ ਤੋਂ ਪਬਲਿਕ ਨੂੰ ਅਪੀਲ ਕਰਦਾ, ਕਿਉਂਕਿ ਜਦੋਂ ਸੜਕ ਦੀ ਪਟਾਈ ਹੋਣੀ ਹੈ, ਉਸ ਤੋਂ ਬਾਅਦ ਜਿੱਥੇ ਜਿੱਥੇ ਤੁਸੀਂ ਕਨੈਕਸ਼ਨ ਲੈਣਾ ਤੁਸੀਂ ਲੈ ਸਕਦੇ ਹੋ, ਲੈ ਲਓ, ਕਿਉਂਕਿ ਉਸ ਤੋਂ ਬਾਅਦ ਜਦੋਂ ਰੋਡ ਬਣ ਜਾਂਦੀ ਹੈ, ਜਦੋਂ ਅਸੀਂ ਉਹਨੂੰ ਪੱਟਦੇ ਹਾਂ, ਫਿਰ ਉਹਦੀ ਸਟਰੈਂਥ ਖਤਮ ਹੋ ਜਾਂਦੀ ਹੈ। ਮੈਂ ਬੇਨਤੀ ਕਰੂੰਗਾ ਇਲਾਕਾ ਨਿਵਾਸੀਆਂ ਨੂੰ, ਵੈਸੇ ਸਾਡੇ ਇਲਾਕਾ ਨਿਵਾਸੀ ਬੜੇ ਸੂਝਵਾਨ ਨੇ, ਸਮਝਦਾਰ ਨੇ, ਕਦੀ ਵੀ ਇਦਾਂ ਦੀ ਦਿੱਕਤ ਨਹੀਂ ਆਉਣ ਦੇਣਗੇ। ਪਰ ਤੁਹਾਡੇ ਮਾਧਿਅਮ ਤੋਂ ਮੈਂ ਫਿਰ ਅਪੀਲ ਕਰੂੰਗਾ ਕਿ ਇਹਨੂੰ ਨਾਲੋਂ ਨਾਲ ਜਿਹੜਾ ਵੀ ਹੁੰਦਾ ਤਾਂ ਕਰਾ ਲਓ। ਤੇ ਇੱਕ ਵਾਰ ਫਿਰ, ਕਿਉਂਕਿ ਇਲਾਕਾ ਨਿਵਾਸੀਆਂ ਦਾ ਹੀ ਆਸ਼ੀਰਵਾਦ ਹੈ, ਸਹਿਯੋਗ ਹੈ ਕਿ ਅਸੀਂ ਇੰਨਾ ਕੰਮ ਕਰਨ ਯੋਗ ਹੋਏ ਹਾਂ। ਆਉਣ ਵਾਲੇ ਸਮੇਂ 'ਚ ਵੀ ਇਦਾਂ ਹੀ ਨਿਰੰਤਰ ਡਿਵੈਲਪਮੈਂਟ ਦੀ ਗਤੀ ਚੱਲਦੀ ਰਹੇ।
ਦੱਸ ਦਈਏ ਕਿ 94 ਨੰਬਰ ਵਾਰਡ ਦੀਆਂ ਕਈ ਗਲੀਆਂ, ਕਈ ਮੁਹੱਲਿਆਂ ਦੇ ਵਿੱਚ ਸੀਵਰੇਜ ਦੇ ਨਾਲ ਰੋਡ ਜਾਲੀਆਂ ਔਰ ਉਸ ਤੋਂ ਬਾਅਦ ਸੜਕਾਂ ਦਾ ਨਿਰਮਾਣ ਕੀਤਾ ਜਾਏਗਾ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.